ਨੌਜਵਾਨਾਂ ਵੱਲੋਂ ਮੋਟਰਸਾਈਕਲ ਚੋਰਾਂ ਦੀ ਘੇਰਾਬੰਦੀ ਕਰਨ ਤੇ ਤਲਵਾੜਾ ਜੱਟਾਂ ਤੋਂ ਚੋਰੀ ਕੀਤਾ ਮੋਟਰਸਾਈਕਲ Gharota ਵਿੱਚ ਸੁੱਟ ਕੇ ਭੱਜਣ ਦੀ ਖਬਰ ਹੈ। ਸੀਸੀਟੀਵੀ ਫੁਟੇਜ ਵੀ ਆਈ ਸਾਹਮਣੇ। ਆਓ ਦੇਖਦੇ ਤੇ ਸੁਣਦੇ ਹਾਂ ਕੀ ਹੈ ਹਕੀਕਤ।
ਪੁੱਤਰ ਸ਼੍ਰੀ ਕ੍ਰਿਸ਼ਨ ਚੰਦ, ਪਿੰਡ ਤਲਵਾੜਾ ਜੱਟਾਂ ਦਾ ਰਹਿਣ ਵਾਲਾ। ਮੈਂ ਆਪਣਾ ਮੋਟਰਸਾਈਕਲ ਗਲੀ ਵਿੱਚ ਲਗਾਇਆ ਸੀ, ਪੱਠੇ ਲੈ ਕੇ ਆਇਆ ਸੀ, ਗਲੀ ਵਿੱਚ ਲਗਾਤਾ, ਅੰਦਰ ਹੀ ਗਿਆ। ਬਸ ਅੰਦਰੋਂ ਮੈਂ ਪੰਦਰਾਂ ਮਿੰਟ ਬਾਅਦ ਬਾਹਰ ਆਇਆ ਤੇ ਮੇਰਾ ਮੋਟਰਸਾਈਕਲ ਚੋਰੀ ਹੋ ਗਿਆ ਜੀ। ਜਦੋਂ ਬਾਹਰ ਦੇਖਿਆ, ਬਾਹਰ ਮੋਟਰਸਾਈਕਲ ਨਹੀਂ। ਮੈਂ ਉਦੋਂ ਹੀ ਕਾਲ ਕਰਤੀ, ਮੈਂ ਆਪਣੇ ਭਾਂਜੇ ਨੂੰ ਕਾਲ ਕਰਤੀ ਮੀਰਥਲ। ਉਸ ਤੋਂ ਬਾਅਦ ਮੈਂ Gharota ਕਾਲ ਕਰਤੀ ਏਜੰਸੀ ਵਾਲਿਆਂ ਨੂੰ, ਮੇਰੇ ਆਪਣੇ ਰਿਸ਼ਤੇਦਾਰ ਬੰਦੇ ਸੀਗੇ, ਤੇ ਉਹਨਾਂ ਨੂੰ ਕਹਿਤਾ ਵੀ ਉਹ ਮੇਰਾ ਖਿਆਲ ਰੱਖਿਓ। ਉਹ ਕਹਿੰਦੇ ਅਸੀਂ ਖਿਆਲ ਰੱਖਾਂਗੇ। ਤੇ ਉਸ ਤੋਂ ਬਾਅਦ ਅਸੀਂ ਚਲੇ ਗਏ ਚੌਂਕੀ ਨੰਗਲ, ਨੰਗਲ ਜਾ ਕੇ ਰਿਪੋਰਟ ਲਿਖਾ ਕੇ ਆਏ। ਤੇ ਪੰਦਰਾਂ ਕੁ ਮਿੰਟ ਬਾਅਦ ਸਾਨੂੰ ਕੋਈ ਪੰਦਰਾਂ ਮਿੰਟ ਬਾਅਦ, ਅੱਧੇ ਘੰਟੇ ਬਾਅਦ ਸਾਨੂੰ ਫੋਨ ਆ ਗਿਆ ਵੀ ਬੰਦੇ ਫੜੇ ਗਏ ਨੇ। ਬੰਦੇ ਨਹੀਂ ਫੜੇ ਗਏ, ਮੋਟਰਸਾਈਕਲ ਫੜੇ ਗਏ। ਉਹ ਨਾਲੇ ਮੋੜ ਤੋਂ ਮੁੜ ਕੇ Gharota ਚਲੇ ਗਏ ਨਾ, ਮੋਟਰਸਾਈਕਲ ਤੇ ਸੁੱਟ ਗਏ ਨੇ ਤੇ ਅੱਗੇ ਦੌੜ ਗਏ ਨੇ ਸਾਰੇ।